ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ ਸੀ, ਉਹਦੇ ਬੇਟਾ ਟੈਸਟ ਨੰਬਰ ਬਹੱਤਰ ਦੇ ਸਵਾਲ ਸ਼ੁਰੂ ਕੀਤੇ ਸੀਗੇ। ਤਾਂ ਬੇਟਾ ਧਿਆਨ ਦੇ ਨਾਲ ਦੇਖੋ, ਪੰਦਰਾਂ ਨੰਬਰ ਸਵਾਲ ਤੇ ਆ ਗਏ। ਕਹਿੰਦਾ ਹੇਠਾਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ? ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਸਵਾਲ ਆਇਆ ਹੋਇਆ। ਇਹਦਾ ਬੇਟਾ ਸਿੰਪਲ ਹੀ ਹੈ ਵੀ ਤਿੰਨ ਤੋਂ ਬਾਅਦ ਕੋਮਾ ਲਾ ਕੇ ਪੜ੍ਹ ਲੈਣਾ। ਸੱਤ ਹਜ਼ਾਰ ਇੱਕ ਸੌ ਬਾਈ, ਸੱਤ ਹਜ਼ਾਰ ਦੋ ਸੌ ਗਿਆਰਾਂ, ਸੱਤ ਹਜ਼ਾਰ ਦੋ ਸੌ ਬਾਰਾਂ, ਸੱਤ ਹਜ਼ਾਰ ਦੋ ਸੌ ਇੱਕੀ। ਤਾਂ ਸਾਨੂੰ ਪਤਾ ਬੇਟਾ ਸੈਕਿੰਡ ਅੰਕ ਆ ਜਿਹੜਾ ਸੈਂਕੜੇ ਵਾਲਾ, ਇੱਥੇ ਇੱਕ ਹੈਗਾ। ਸੱਤ ਹਜ਼ਾਰ ਇੱਕ ਸੌ ਬਾਈ ਸਭ ਤੋਂ ਛੋਟੀ ਹੈ ਤੇ ਸਭ ਤੋਂ ਵੱਡੀ ਸੰਖਿਆ ਜਿਹੜੀ ਹੈਗੀ ਆ ਉਹ ਸੱਤ ਹਜ਼ਾਰ ਦੋ ਸੌ ਇੱਕੀ ਹੈ ਬੇਟਾ, ਠੀਕ ਹੈ। ਤਾਂ ਉਹਨੇ ਸਭ ਤੋਂ ਵੱਡੀ ਪੁੱਛੀ ਹੈ, ਡੀ ਵਨ ਹੈ ਜਿਹੜੀ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੱਤ ਹਜ਼ਾਰ ਦੋ ਸੌ ਇੱਕੀ ਸਭ ਤੋਂ ਵੱਡੀ ਸੰਖਿਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੋਲਾਂ। ਸਵਾਲ ਨੰਬਰ ਸੋਲਾਂ ਦੇ ਵਿੱਚ ਕੀ ਕਹਿੰਦਾ ਪਿਆ? ਚਾਰ ਹਜ਼ਾਰ ਤਿੰਨ ਸੌ ਗੁਣਾ ਤਿੰਨ ਗੁਣਾ ਦਸ ਗੁਣਾ ਜ਼ੀਰੋ ਗੁਣਾ ਦਸ ਦਾ ਮੁੱਲ ਹੈ। ਜਦੋਂ ਬੇਟਾ ਗੁਣਾ ਦੇ ਸਵਾਲ ਦੇ ਵਿੱਚ ਸਾਰੀਆਂ ਹੀ ਗੁਣਾ ਹੋਣ, ਇੱਕ ਵਿੱਚ ਜ਼ੀਰੋ ਹੋਵੇ ਬੇਟਾ, ਤਾਂ ਉਹ ਸਾਰੀ ਸੰਖਿਆ ਨੂੰ ਜ਼ੀਰੋ ਕਰ ਦਿੰਦੀ ਹੈ। ਚੇਤੇ ਰੱਖਣਾ ਆ, ਜਮ੍ਹਾਂ ਦੇ ਵਿੱਚ ਨਹੀਂ ਹੁੰਦਾ ਬੇਟਾ, ਗੁਣਾ ਦਾ ਇਹ ਨਿਯਮ ਹੈ, ਜਦੋਂ ਜ਼ੀਰੋ ਨਾਲ ਕਿਸੇ ਰਕਮ ਨੂੰ ਗੁਣਾ ਕੀਤੀ ਜਾਂਦੀ ਹੈ ਤਾਂ ਉਹ ਸਾਰੀ ਰਕਮ ਨੂੰ ਜ਼ੀਰੋ ਕਰ ਦਿੰਦੀ ਹੈ, ਠੀਕ ਹੈ ਬੇਟਾ। ਇਸ ਕਰਕੇ ਇਹਦਾ ਉੱਤਰ ਡੀ ਵਨ ਆਉਣਾ ਜ਼ੀਰੋ, ਤਾਂ ਅਸੀਂ ਡੀ ਵਨ ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ। ਕਹਿੰਦਾ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਅਤੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦਾ ਜੋੜਫਲ। ਇਹ ਵੀ ਬੇਟਾ ਸੌਖਾ ਜਿਹਾ ਕੰਮ ਹੀ ਹੈਗਾ। ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਬੇਟਾ ਤੁਹਾਨੂੰ ਪਤਾ ਹੈਗੀ ਹੈ, ਚਾਰ ਨਾਏ ਆ, ਇੱਕ ਦੋ ਤਿੰਨ ਤੇ ਚਾਰ। ਤੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਹੈਗੀ ਹੈ ਬੇਟਾ ਏਕੇ ਨਾਲ ਤਿੰਨ ਬਿੰਦੀਆਂ ਆ। ਲਓ ਬੇਟਾ, ਇਹਨਾਂ ਨੂੰ ਅਸੀਂ ਜੋੜ ਦਿੰਦੇ, ਨੌ ਦੇ ਨੌ, ਨੌ ਦੇ ਨੌ, ਨੌ ਦੇ ਨੌ, ਨੌ ਤੇ ਇੱਕ ਦਸ, ਤਾਂ ਦਸ ਹਜ਼ਾਰ ਨੌ ਸੌ ਨੜਿਨਵੇਂ ਸਾਡਾ ਉੱਤਰ ਆ ਗਿਆ। ਆ ਬੇਟਾ ਬੀ ਵਨ ਆ ਜਿਹੜਾ ਰਾਈਟ ਆਨਸਰ ਹੈਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਇਆ ਹੋਇਆ ਸਵਾਲ ਹੈ। ਅੱਗੇ ਆ ਗਿਆ ਬੇਟਾ ਕਿ ਸਵਾਲ ਨੰਬਰ ਅਠਾਰਾਂ, ਕਹਿੰਦਾ ਸੋਲਾਂ ਲੱਖ ਅੱਠ ਸੌ ਤੇਰਾਂ ਨੂੰ ਅੰਕਾਂ ਵਿੱਚ ਲਿਖਿਆ ਜਾਵੇਗਾ। ਸੋਲਾਂ ਲੱਖ ਅੱਠ ਸੌ ਤੇਰਾਂ ਨੂੰ, ਤਾਂ ਬੇਟਾ ਇਸ ਤਰ੍ਹਾਂ ਦੇ ਸਵਾਲ ਦੇ ਵਿੱਚ ਤੁਸੀਂ ਕੀ ਕਰਨਾ ਆ, ਤੁਸੀਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਠੀਕ ਹੈ। ਇਸ ਤਰ੍ਹਾਂ ਲਿਖ ਲਓਗੇ ਤਾਂ ਸਵਾਲ ਸੌਖਾ ਨਿਕਲ ਜੂ, ਗਲਤੀ ਨਹੀਂ ਹੋਊਗੀ। ਜੇ ਅਭਿਆਸ ਕਰੋਗੇ ਫਿਰ ਮੂੰਹ ਜ਼ਬਾਨੀ ਨਿਕਲ ਜਾਂਦਾ। ਸੋਲਾਂ ਲੱਖ ਤਾਂ ਦਹ ਲੱਖ, ਇੱਥੇ ਏਕ ਆ ਗਿਆ, ਸੋਲਾਂ ਲੱਖ, ਠੀਕ ਹੈ, ਸੋਲਾਂ ਲੱਖ ਅੱਠ ਸੌ ਤੇਰਾਂ ਨੂੰ। ਤਾਂ ਬੇਟਾ ਆਹ ਹਜ਼ਾਰ ਤਾਂ ਦਹ ਹਜ਼ਾਰ ਕੋਈ ਨਹੀਂ ਹੈਗਾ, ਹਜ਼ਾਰ ਵੀ ਕੋਈ ਨਹੀਂ ਹੈਗਾ, ਤਾਂ ਸੈਂਕੜਾ ਦਹਾਈ ਤੇ ਅੱਠ ਸੌ ਤੇਰਾਂ ਆ ਬੇਟਾ ਆਪਾਂ ਅੰਕਾਂ ਦੇ ਵਿੱਚ ਲਿਖਤਾ ਸੋਲਾਂ ਜ਼ੀਰੋ ਜ਼ੀਰੋ ਅੱਠ ਅੱਠ ਇੱਕ ਤਿੰਨ, ਸੋਲਾਂ ਲੱਖ ਅੱਠ ਸੌ ਤੇਰਾਂ ਨੂੰ। ਤਾਂ ਸੋਲਾਂ ਜ਼ੀਰੋ ਜ਼ੀਰੋ ਅੱਠ ਸੌ ਤੇਰਾਂ ਆ ਬੇਟਾ ਸੀ ਵਨ ਰਾਈਟ ਆਨਸਰ ਸਾਡਾ ਬਣਦਾ ਪਿਆ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ ਸੀ ਨੂੰ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ। ਤਾਂ ਕਹਿੰਦਾ ਪਿਆ ਸੰਖਿਆ ਦੋ ਸੌ ਚੌਦਾਂ ਪੁਆਇੰਟ ਪੰਜ ਛੇ ਵਿੱਚ ਪੰਜ ਦਾ ਸਥਾਨਕ ਮੁੱਲ ਹੈ। ਤਾਂ ਬੇਟਾ ਇੱਥੇ ਤਾਂ ਇਕਾਈ, ਦਹਾਈ ਤੇ ਸੈਂਕੜਾ ਚੱਲਦੇ ਆ, ਫਿਰ ਡੈਸੀਮਲ ਦੇ ਸੱਜੇ ਹੱਥ ਪਹਿਲਾ ਅੱਖਰ ਦਸਵਾਂ, ਦੂਜਾ ਸੌਵਾਂ, ਤੀਜਾ ਹਜ਼ਾਰਵਾਂ, ਇਸ ਤਰ੍ਹਾਂ ਚੱਲਦੇ ਆ। ਆਪਾਂ ਜਦੋਂ ਟੌਪਿਕ ਕੀਤਾ ਸੀ ਸੰਖਿਆਵਾਂ ਦਾ ਤੁਹਾਨੂੰ ਦੱਸਿਆ ਸੀਗਾ। ਤਾਂ ਆ ਪੰਜ ਦਸਵੇਂ ਆ ਪੁੱਤ, ਠੀਕ ਹੈ। ਤਾਂ ਕਹਿੰਦਾ ਪੰਜ ਇਕਾਈ, ਪੰਜ ਦਹਾਈ, ਪੰਜ ਦਸਵੇਂ, ਤਾਂ ਆ ਸੀ ਵਨ ਤੇ ਪੰਜ ਦਸਵੇਂ ਦਿੰਦਾ ਪਿਆ, ਠੀਕ ਹੈ। ਡੈਸੀਮਲ ਤੋਂ ਪਹਿਲਾਂ ਹੀ ਸ਼ੁਰੂ 'ਚ ਦਸਵਾਂ, ਫਿਰ ਸੌਵਾਂ, ਫਿਰ ਹਜ਼ਾਰਵਾਂ, ਇਸ ਤਰ੍ਹਾਂ ਚੱਲਦਾ। ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਜ਼ੀਰੋ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ। ਕਹਿੰਦਾ ਸੱਤ ਜ਼ੀਰੋ ਇੱਕ ਦੋ ਤੇ ਤਿੰਨ ਤੋਂ ਬਣਨ ਵਾਲੀ ਛੋਟੀ ਤੋਂ ਛੋਟੀ ਜਿਸਤ ਸੰਖਿਆ ਹੈ। ਤਾਂ ਜਿਸਤ ਸੰਖਿਆ ਬਣਾਉਣ ਦੇ ਲਈ ਪਹਿਲਾਂ ਤਾਂ ਬੇਟਾ ਅਸੀਂ ਛੋਟੀ ਤੋਂ ਛੋਟੀ ਜਦੋਂ ਸੰਖਿਆ ਬਣਾਉਣੀ ਹੈ ਤਾਂ ਸੱਜੇ ਹੱਥ ਆਪਾਂ ਕੀ ਕਰਦੇ ਹਾਂ, ਛੋਟੇ ਤੋਂ ਛੋਟਾ ਅੰਕ ਰੱਖਦੇ ਹਾਂ, ਠੀਕ ਹੈ। ਫਿਰ ਜਿਹੜਾ ਹੈਗਾ ਸਾਰੀ ਸੰਖਿਆ ਛੋਟੀ ਤੋਂ ਛੋਟੀ ਬਣਦੀ ਹੈ। ਤਾਂ ਸੱਜੇ ਹੱਥ ਪਹਿਲਾਂ ਸਭ ਤੋਂ ਛੋਟਾ ਅੰਕ ਕਿਹੜਾ ਹੈਗਾ ਬੇਟਾ? ਜ਼ੀਰੋ ਤਾਂ ਆਪਾਂ ਲਿਖ ਨਹੀਂ ਸਕਦੇ, ਏਕਾ ਲਿਖਾਂਗੇ, ਠੀਕ ਹੈ। ਉਦੋਂ ਬਾਅਦ 'ਚ ਫਿਰ ਆਪਾਂ ਜ਼ੀਰੋ ਨੂੰ ਫਿੱਟ ਕਰ ਲੈਂਦੇ ਹਾਂ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਠੀਕ ਹੈ। ਉਦੋਂ ਬਾਅਦ ਜ਼ੀਰੋ, ਫਿਰ ਉਦੋਂ ਵੱਡਾ ਅੰਕ ਕਿਹੜਾ ਹੈਗਾ ਬੇਟਾ? ਜ਼ੀਰੋ ਤੋਂ ਬਾਅਦ ਦੇ ਵਿੱਚ ਵੱਡਾ ਕਿਹੜਾ ਅੰਕ ਹੈਗਾ? ਦੋ। ਦੋ ਬੇਟਾ ਜੇ ਅਸੀਂ ਦੋ ਤੋਂ ਬਾਅਦ ਤਿੰਨ ਤੇ ਸੱਤ ਆ, ਜੇ ਤਿੰਨ ਤੇ ਸੱਤ ਪਿੱਛੇ ਲੈ ਕੇ ਜਾਵਾਂਗੇ ਤਾਂ ਉਹ ਜਿਸਤ ਸੰਖਿਆ ਨਹੀਂ ਬਣਨੀ, ਠੀਕ ਹੈ। ਤਾਂ ਫਿਰ ਬੇਟਾ ਉਦੋਂ ਬਾਅਦ ਦੂਏ ਨੂੰ ਅਸੀਂ ਰੱਖ ਲਵਾਂਗੇ, ਠੀਕ ਹੈ। ਦੂਏ ਨੂੰ ਰੱਖ ਕੇ ਫਿਰ ਅਸੀਂ ਤੀਆ ਲਿਖ ਲਵਾਂਗੇ, ਠੀਕ ਹੈ। ਤੇ ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਅਸੀਂ ਮਤਲਬ ਇੱਧਰਲੇ ਪਾਸੇ ਜਾਂਦੇ ਰਕਮ ਛੋਟੇ ਸਥਾਨ ਤੇ ਵੱਡੀ ਕਰੀ ਜਾਣੀ ਹੈ। ਤੀਆ, ਤੀਏ ਤੋਂ ਬਾਅਦ ਦੇ ਵਿੱਚ ਬੇਟਾ ਅਸੀਂ ਲਿਖਾਂਗੇ ਸਾਤਾ, ਤੇ ਸਾਤੇ ਤੋਂ ਬਾਅਦ ਦੇ ਵਿੱਚ ਅਸੀਂ ਲਿਖ ਲਾਂਗੇ ਦੂਆ। ਮੇਰਾ ਖਿਆਲ ਹੈ ਬੇਟਾ ਗੱਲ ਸਮਝ ਲੱਗ ਗਈ। ਛੋਟੀ ਤੋਂ ਛੋਟੀ ਸੰਖਿਆ ਲਿਖਣ ਦੇ ਲਈ ਖੱਬੇ ਹੱਥ ਵੱਡੇ ਸਥਾਨ ਤੇ ਸਭ ਤੋਂ ਛੋਟਾ ਅੰਕ, ਉਹਦੇ ਤੋਂ ਬਾਅਦ ਬੇਟਾ ਜ਼ੀਰੋ ਹੋਵੇ, ਫਿਰ ਉਹਦੇ ਤੋਂ ਬਾਅਦ ਚ ਆਪਾਂ ਜ਼ੀਰੋ ਲਿਖਦੇ, ਜ਼ੀਰੋ ਪਹਿਲਾਂ ਨਹੀਂ ਲਿਖਦੇ, ਫਿਰ ਉਹ ਘਟ ਜਾਂਦੀ ਹੈ, ਠੀਕ ਹੈ। ਇੰਨੇ ਉਹ ਇਹ ਫਿਰ ਪੰਜ ਅੰਕੀ ਨਹੀਂ ਰਹੂਗੀ, ਫਿਰ ਤਾਂ ਇਹ ਚਾਰ ਅੰਕੀ ਰਹਿ ਜੂ, ਜ਼ੀਰੋ ਫਿਰ ਉਹ ਗਿਣਤੀ 'ਚ ਨਹੀਂ ਆਉਂਦੀ। ਤਾਂ ਫਿਰ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਕੀ ਆਪਾਂ ਜੇ ਦੂਆ ਇੱਧਰ ਲਿਖ ਲਾਂਗੇ, ਤੀਆ ਸਾਤਾ ਇੱਧਰਲੇ ਪਾਸੇ ਆਉਣਗੇ ਬੇਟਾ, ਤਾਂ ਉਹ ਜਿਸਤ ਸੰਖਿਆ ਨਹੀਂ ਬਣਨੀ, ਠੀਕ ਆ, ਉਹ ਟਾਂਕ ਸੰਖਿਆ ਬਣ ਜਾਣੀ ਸੀ। ਇਸ ਕਰਕੇ ਦੂਆ ਅਸੀਂ ਛੱਡ ਲਿਆ ਸੱਜੇ ਸੱਜੇ ਹੱਥ ਲਿਖਣ ਲਈ। ਫਿਰ ਅਸੀਂ ਲਿਖਿਆ ਤੀਆ, ਫਿਰ ਸਾਤਾ ਉਦੋਂ ਵੱਡਾ, ਤੇ ਉਹਦੇ ਤੋਂ ਬਾਅਦ ਵਿੱਚ ਦੂਆ ਲਿਖ ਕੇ ਇਹਨੂੰ ਜਿਸਤ ਸੰਖਿਆ ਬਣਾ ਦਿੱਤਾ ਦਸ ਹਜ਼ਾਰ ਤਿੰਨ ਸੌ ਬਹੱਤਰ ਬੇਟਾ। ਤਾਂ ਅਸੀਂ ਬੇਟਾ ਆਲਟਰਨੇਟਿਵ ਆਨਸਰ ਦੇਖਦੇ ਹਾਂ। ਦਸ ਹਜ਼ਾਰ ਤਿੰਨ ਸੌ ਬਹੱਤਰ ਏ ਵਨ ਦੇ ਵਿੱਚ ਹੀ ਆਉਂਦਾ ਪਿਆ, ਦਸ ਹਜ਼ਾਰ ਤਿੰਨ ਸੌ ਬਹੱਤਰ। ਇਹਦਾ ਉੱਤਰ ਅਸੀਂ ਏ ਵਨ ਨੂੰ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕੀ, ਕਹਿੰਦਾ ਹੇਠ ਲਿਖਤ ਵਿੱਚੋਂ ਕਿਹੜੀ ਅਭਾਜ ਸੰਖਿਆ ਹੈ? ਇਹ ਦੋ ਹਜ਼ਾਰ ਅੱਠ ਚ ਆਇਆ ਹੋਇਆ, ਇਹ ਤਾਂ ਬੇਟਾ ਬਹੁਤ ਸੌਖਾ ਆ। ਇਕਾਨਵੇਂ, ਤਿਰਾਨਵੇਂ, ਪਚਾਨਵੇਂ, ਸਤਾਨਵੇਂ। ਤਾਂ ਬੇਟਾ ਇਹਦੇ ਵਿੱਚੋਂ ਇਕਾਨਵੇਂ ਵੀ ਵੰਡੀ ਜਾਂਦੀ ਹੈ, ਤਰਿਆਨਵੇਂ ਇਕੱਤੀ ਤੀਆਂ ਤਰਿਆਨਵੇਂ ਹੁੰਦੇ ਆ, ਪਚਾਨਵੇਂ ਵੀ ਵੰਡੇ ਜਾਂਦੇ ਆ। ਤਾਂ ਬੇਟਾ ਸਤਾਨਵੇਂ ਆ ਜਿਹੜੀ ਕਿਸੇ ਵੀ ਪਹਾੜੇ ਦੇ ਉੱਤੇ ਨਹੀਂ ਵੰਡੀ ਜਾਂਦੀ ਆ। ਇਕਾਨਵੇਂ ਤੇਰੋ ਸੱਤ ਇਕਾਨਵੇਂ ਹੁੰਦੇ, ਸਤਾਨਵੇਂ ਨਹੀਂ ਵੰਡੀ ਜਾਂਦੀ। ਇਸ ਕਰਕੇ ਉਹ ਸੰਖਿਆ ਜਿਹੜੀ ਇੱਕ ਤੇ ਆਪ ਸਿਰਫ ਆਪਣੇ ਆਪ ਤੇ ਹੀ ਵੰਡੀ ਜਾਂਦੀ ਹੈ ਇੱਕ ਤੇ, ਉਹਨੂੰ ਅਸੀਂ ਅਭਾਜ ਸੰਖਿਆ ਕਹਿੰਦੇ ਹਾਂ, ਠੀਕ ਹੈ। ਉਹਦੇ ਤੋਂ ਇਲਾਵਾ ਕਿਸੇ ਪਹਾੜੇ ਤੇ ਨਹੀਂ ਜਿਹੜੀ ਵੰਡੀ ਜਾਂਦੀ। ਤਾਂ ਸਤਾਨਵੇਂ ਇੱਕ ਤੇ ਵੀ ਵੰਡੀ ਜਾਊ, ਸਤਾਨਵੇਂ ਤੇ ਵੀ, ਪਰ ਇਹਦੋਂ ਇਲਾਵਾ ਹੋਰ ਕਿਸੇ ਪਹਾੜੇ ਤੇ ਨਹੀਂ ਵੰਡੀ ਜਾਂਦੀ। ਇਸ ਕਰਕੇ ਡੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਈ, ਕਹਿੰਦਾ, ਹਾਂ ਬੇਟਾ, ਤਾਂ ਇਹ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਇਹ ਜਿਹੜੀ ਇਹਦੇ ਨਾਲ ਹੀ ਤੁਹਾਡਾ ਇੱਕੀ ਤੱਕ ਸਵਾਲ ਕੰਪਲੀਟ ਹੋ ਗਏ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।